ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਜੈਤੋ ਦੇ ਮੋਰਚੇ ਦਾ ਇਤਿਹਾਸ ਜਾਣੀਏ, ਕਿਸ ਤਰੀਕੇ ਦੇ ਨਾਲ ਇੱਕ ਬੀਬੀ ਬਲਬੀਰ ਕੌਰ ਆਪਣੇ ਛੋਟੇ ਬੱਚੇ ਦੇ ਨਾਲ ਸ਼ਹੀਦੀ ਪਾਉਂਦੀ ਹੈ। ਆਓ ਉਸ ਦੀ ਬਾਬਤ ਜਾਣਕਾਰੀ ਹਾਸਲ ਕਰੀਏ। 29 ਸਤੰਬਰ 1923 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਗਰੇਜ਼ ਅਧਿਕਾਰੀਆਂ ਵੱਲੋਂ ਗੁਰਦੁਆਰਾ ਗੰਗਸਰ ਸਾਹਿਬ ਅੰਦਰ ਸ਼੍ਰੀ ਅਖੰਡ ਪਾਠ ਸਾਹਿਬ ਖੰਡਿਤ ਕਰਨ ਦੀ ਕਾਰਵਾਈ ਅਤੇ ਅਕਾਲੀਆਂ ਨਾਲ ਕੀਤੇ ਜਾ ਰਹੇ ਵਰਤਾਓ ਦੀ ਕਰੜੀ ਨਿਖੇਧੀ ਕੀਤੀ। ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਅੰਗਰੇਜ਼ੀ ਹਕੂਮਤ ਦੇ ਦਖਲ ਨੂੰ ਬਰਦਾਸ਼ਤ ਨਾ ਕਰਨ ਲਈ ਮਤਾ ਪਾਸ ਕੀਤਾ। ਗੁਰਦੁਆਰਾ ਸੁਧਾਰ ਵੇਲੇ ਰਿਆਸਤ ਨਾਭਾ ਦੇ ਰਾਜੇ ਨੇ ਸਿੱਖਾਂ ਨਾਲ ਹਮਦਰਦੀ ਪ੍ਰਗਟਾਈ ਸੀ, ਜਿਸ ਦੇ ਸਿੱਟੇ ਵਜੋਂ ਅੰਗਰੇਜ਼ਾਂ ਨੇ ਉਸ ਨੂੰ ਗੱਦੀ ਤੋਂ ਲਾਹ ਕੇ ਉਸ ਦੀ ਥਾਂ ਦੇ ਉੱਤੇ ਇੱਕ ਗੋਰਾ ਰੈਜ਼ੀਡੈਂਟ ਨਿਯਤ ਕਰਕੇ ਰਿਆਸਤ ਦਾ ਪ੍ਰਬੰਧ ਸਰਕਾਰ ਨੇ ਆਪਣੇ ਹੱਥਾਂ ਵਿੱਚ ਲੈ ਲਿਆ। ਇਸ ਦੀ ਬਹਾਲੀ ਖਾਤਰ ਗੰਗਸਰ ਜੈਤੋ ਦੇ ਗੁਰਦੁਆਰੇ ਵਿੱਚ ਸਿੱਖਾਂ ਨੇ ਅਖੰਡ ਪਾਠ ਰਖਾਇਆ। ਗੋਰੀ ਸਰਕਾਰ ਨੇ ਅਖੰਡ ਪਾਠ ਵਿੱਚੇ ਰੋਕ ਪਾਠੀਆਂ ਤੇ ਹੋਰ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਕਾਰਵਾਈ ਵਿਰੁੱਧ ਸਿੱਖਾਂ ਵਿੱਚ ਬੜਾ ਰੋਸ ਉਪਜਿਆ। ਉੱਧਰ ਗੋਰੀ ਸਰਕਾਰ ਇੱਥੇ ਜਾਣੋਂ ਸਿੱਖਾਂ ਨੂੰ ਰੋਕਦੀ। ਇਸ ਸ਼ਹੀਦੀ ਜਥੇ ਵਿੱਚ ਇੱਕ ਬੀਬੀ ਬਲਬੀਰ ਕੌਰ ਨੇ ਨਾਲ ਰਲ ਕੇ ਆਪਣੇ 2 ਸਾਲ ਦੇ ਲਾਡਲੇ ਦੇ ਨਾਲ ਸ਼ਹੀਦੀ ਪ੍ਰਾਪਤ ਕੀਤੀ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਗੁਰਧਾਮਾਂ ਵਿੱਚ ਬਿਠਾਏ ਗਏ ਮਹੰਤਾਂ ਨੇ ਆਪਣੀ ਸਾਦੀ ਜ਼ਿੰਦਗੀ ਗੁਜ਼ਾਰਨ ਦੀ ਥਾਂ ਤੇ ਬੜੇ ਐਸ਼ੋ ਆਰਾਮਾਂ ਤੇ ਗੁਰਧਾਮਾਂ ਵਿੱਚ ਚੜ੍ਹਾਇਆ ਚੜ੍ਹਾਵਾ, ਗੁਰਧਾਮਾਂ ਨਾਲ ਲਾਈ ਜ਼ਮੀਨ ਦੀ ਆਮਦਨ ਨੂੰ ਭ੍ਰਿਸ਼ਟ ਢੰਗਾਂ ਨਾਲ ਉਜਾੜਨ ਲੱਗੇ। ਇਹਨਾਂ ਦੇ ਭੈੜੇ ਪ੍ਰਬੰਧ ਵਿਰੁੱਧ ਸਿੱਖਾਂ ਵੱਲੋਂ ਗੁਰਦੁਆਰਾ ਸੁਧਾਰ ਲਹਿਰ ਚਲਾਈ ਗਈ ਤੇ ਮਹੰਤਾਂ ਤੇ ਪੁਜਾਰੀਆਂ ਪਾਸੋਂ ਗੁਰਧਾਮ ਆਜ਼ਾਦ ਕਰਵਾਏ। ਨਾਭੇ ਦੀ ਰਿਆਸਤ ਦਾ ਰਾਜਾ ਰਿਪੁਦਮਨ ਸਿੰਘ ਸਿੱਖਾਂ ਦੀ ਲਹਿਰ ਵਿੱਚ ਹਮਦਰਦ ਸੀ। ਉੱਧਰ ਪਟਿਆਲੇ ਤੇ ਨਾਭੇ ਦੀ ਰਿਆਸਤ ਦਾ ਕੁਝ ਆਪਸੀ ਝਗੜਾ ਵੀ ਹੋ ਗਿਆ। ਗੋਰੀ ਸਰਕਾਰ, ਜਿਹੜੀ ਕਿ ਮਹੰਤਾਂ ਦੀ ਪਿੱਠ ਠੋਕਦੀ ਸੀ, ਇਸ ਨੂੰ ਰਿਪੁਦਮਨ ਸਿੰਘ ਨੂੰ ਸਜ਼ਾ ਦੇਣ ਦਾ ਅਵਸਰ ਮਿਲ ਗਿਆ। ਉਸ ਨੇ ਰਾਜਾ ਰਿਪੁਦਮਨ ਸਿੰਘ ਨੂੰ ਗੱਦੀਓਂ ਲਾਹ ਕੇ ਇਸ ਦੀ ਰਿਆਸਤ ਦਾ ਪ੍ਰਬੰਧ ਆਪਣੇ ਅਧੀਨ ਕਰ ਲਿਆ ਤੇ ਇੱਕ ਅੰਗਰੇਜ਼ ਰੈਜ਼ੀਡੈਂਟ ਰਿਆਸਤ ਦੇ ਪ੍ਰਬੰਧ ਲਈ ਨਿਯਤ ਕਰ ਦਿੱਤਾ।
ਇਸ ਦੇ ਪ੍ਰਤੀਕਰਮ ਵਜੋਂ ਸਿੱਖਾਂ ਨੇ ਨਾਭੇ ਰਿਆਸਤ ਦੇ ਇਤਿਹਾਸਕ ਗੁਰੂ ਧਾਮ ਜੈਤੋ ਵਿੱਚ ਇੱਕ ਰੋਸ ਇਕੱਤਰਤਾ ਰੱਖ ਲਈ ਅਤੇ ਇੱਥੇ ਅਖੰਡ ਪਾਠ ਰਖਾ ਦਿੱਤਾ। ਰਾਜੇ ਦੀ ਚੜ੍ਹਦੀ ਕਲਾ ਲਈ ਇਕੱਤਰਤਾ ਵਾਲੇ ਦਿਨ ਭੋਗ ਪੈਣਾ ਸੀ। ਸਰਕਾਰ ਨੇ ਅਖੰਡ ਪਾਠ ਖੰਡਿਤ ਕਰ ਦਿੱਤਾ। ਪਾਠੀਆਂ ਨੂੰ ਤੇ ਉੱਥੇ ਵਿਚਰ ਰਹੇ ਸਿੱਖਾਂ ਨੂੰ ਕੈਦ ਕਰ ਲਿਆ। ਸਿੱਖ ਪਹਿਲਾਂ ਹੀ ਬੜੇ ਗੁੱਸੇ ਵਿੱਚ ਸਨ। ਉਹ ਇਸ ਘਟਨਾ ਤੇ ਭੈੜੀ ਨੀਤੀ ਵਿਰੁੱਧ ਭੜਕ ਉੱਠੇ। ਗੋਰੀ ਸਰਕਾਰ ਸਿੱਖਾਂ ਤੇ ਧਾਰਮਿਕ ਸਮਾਗਮਾਂ ਵਿੱਚ ਵੀ ਦਖਲ ਦੇਣ ਲੱਗ ਪਈ, ਕਿਉਂਕਿ ਸਿੱਖਾਂ ਨੇ ਕੁਰਬਾਨੀਆਂ ਦੇ ਕੇ ਨਨਕਾਣਾ ਸਾਹਿਬ, ਗੁਰੂ ਕਾ ਬਾਗ ਅਤੇ ਹੋਰ ਇਤਿਹਾਸਕ ਗੁਰਧਾਮਾਂ ਨੂੰ ਸੁਤੰਤਰ ਕਰਾ ਲਿਆ ਸੀ। ਉਸ ਵੇਲੇ ਦੀ ਸੱਜਰੀ ਥਾਪੀ ਗਈ ਗੁਰਦੁਆਰਾ ਕਮੇਟੀ ਸਿੱਖਾਂ ਵੱਲੋਂ ਰੱਖੇ ਗਏ ਅਖੰਡ ਪਾਠ ਦੇ ਖੰਡਰ ਹੋਣ ਦਾ ਅਪਮਾਨ ਨਾ ਜਰਦਿਆਂ ਉੱਥੇ ਹੀ ਇਸ ਖੰਡਨ ਹੋ ਚੁੱਕੇ ਅਖੰਡ ਪਾਠ ਦੇ ਪਸ਼ਚਾਤਾਪ ਵਜੋਂ ਹੋਰ ਅਖੰਡ ਪਾਠ ਸਾਹਿਬ ਰਖਵਾਉਣਾ ਚਾਹੁੰਦੀ ਸੀ। ਪਰ ਉਧਰ ਗੋਰੀ ਸਰਕਾਰ ਇੱਥੇ ਅਖੰਡ ਪਾਠ ਨਾ ਹੋਣਾ ਆਪਣੀ ਹੇਠੀ ਸਮਝਦੀ ਸੀ ਵੀ ਇੱਥੇ ਅਖੰਡ ਪਾਠ ਨਹੀਂ ਰੱਖਿਆ ਜਾਵੇ। ਉਹਨਾਂ ਨੇ ਸਿੱਖਾਂ ਨੂੰ ਇੱਥੋਂ ਅਖੰਡ ਪਾਠ ਰੱਖਣ ਤੋਂ ਜਬਰਨ ਰੋਕਣਾ ਚਾਹਿਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਤਾ ਕਰਕੇ ਇਸ ਕਾਰਜ ਲਈ ਇੱਥੋਂ ਰੋਜ਼ 500 ਸਿੱਖਾਂ ਦਾ ਸ਼ਾਂਤਮਈ ਰਹਿਣ ਦਾ ਪ੍ਰਣ ਕਰਕੇ ਜਥਾ ਜੈਤੋ ਨੂੰ ਪੈਦਲ ਤੋਰਿਆ ਜਾਂਦਾ। ਖਬਰ ਸੁਣ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਕੁਰਬਾਨੀ ਲਈ ਅੰਮ੍ਰਿਤਸਰ ਪਹੁੰਚ ਗਏ। 24 ਫਰਵਰੀ 24 ਨੂੰ ਨਿਸ਼ਕਾਮ ਜਥਾ ਸ਼ਾਂਤਮਈ ਰਹਿਣ ਦਾ ਪ੍ਰਣ ਕਰਕੇ ਅਕਾਲ ਤਖਤ ਤੇ ਅਰਦਾਸ ਕਰਕੇ ਤੁਰਿਆ। ਬੀਬੀਆਂ ਨੂੰ ਇਸ ਜਥੇ ਵਿੱਚ ਭਾਗ ਲੈਣ ਤੋਂ ਵਰਜ ਦਿੱਤਾ ਗਿਆ। ਕੇਸਰੀ ਸ਼ਹੀਦੀ ਬਾਣੇ, ਸੀਸ ਪਰ ਕਾਲੀਆਂ ਦਸਤਾਰਾਂ, ਕਾਲੇ ਗਾਤਰੇ ਪਾ ਜੈਕਾਰਿਆਂ ਦੀ ਗੂੰਜ ਪਾਉਂਦਾ ਪਹਿਲਾ ਜਥਾ ਨੌ ਰਿਆਸਤ ਵੱਲ ਨੂੰ ਤੁਰ ਪਿਆ। ਰਸਤੇ ਵਿੱਚ ਥਾਂ ਥਾਂ ਜਥੇ ਦਾ ਸਿੱਖ ਸੰਗਤਾਂ ਸਵਾਗਤ ਕਰਦੀਆਂ। ਹਰ ਪ੍ਰਕਾਰ ਦਾ ਲੰਗਰ, ਲੱਸੀ, ਪਾਣੀ ਆਦਿ। ਜਿੱਥੇ ਰਾਤ ਅੜਕਣਾ ਹੁੰਦਾ, ਉੱਥੇ ਪਹਿਲਾਂ ਹੀ ਸਾਰੇ ਸਿੱਖਾਂ ਲਈ ਹਰ ਪ੍ਰਕਾਰ ਦੇ ਆਰਾਮ ਕਰਨ ਦੇ ਅਤੇ ਲੰਗਰ ਦਾ ਪ੍ਰਬੰਧ ਹੁੰਦਾ। ਰਾਹ ਵਿੱਚ ਸ਼ਬਦ ਪੜ੍ਹਦੇ ਸਿੱਖ ਮਸਤੀ ਦੇ ਵਿੱਚ ਝੂਮਦੇ ਜਾਂਦੇ। ਪਹਿਲਾਂ ਕੁਝ ਬੀਬੀਆਂ ਰਸਤੇ ਵਿੱਚ ਲੰਗਰ ਆਦਿ ਤਿਆਰ ਕਰਨ ਲਈ ਨਾਲ ਚੱਲ ਪਈਆਂ, ਪਰ ਜਦੋਂ ਰਸਤੇ ਵਿੱਚ ਹਰ ਪ੍ਰਕਾਰ ਦੀ ਖਾਣ ਪੀਣ ਦੀ ਸਹੂਲਤ ਮਿਲ ਗਈ, ਬੀਬੀਆਂ ਨੂੰ ਵਾਪਸ ਆਪਣੇ ਘਰੀਂ ਪਰਤਣ ਲਈ ਜਥੇਦਾਰ ਨੇ ਕਹਿ ਦਿੱਤਾ। ਪਰ ਇਹਨਾਂ ਨਾਲ ਅਰਦਾਸਾਂ ਸੋਧ ਕੇ ਪ੍ਰਣ ਕਰਕੇ ਆਈ ਬੀਬੀ ਬਲਵੀਰ ਕੌਰ ਆਪਣੇ ਬਹਾਦਰ ਸਿੱਖ ਵੀਰਾਂ ਨਾਲ ਸਾਥ ਨਹੀਂ ਸੀ ਛੱਡਣਾ ਚਾਹੁੰਦੀ, ਜਥੇ ਦੇ ਨਾਲ ਤੁਰ ਪਈ। ਜਥੇਦਾਰ ਨੇ ਜ਼ੋਰ ਦੇ ਕੇ ਵਾਪਸ ਪਰਤਣ ਲਈ ਕਿਹਾ। ਬੀਬੀ ਦੇ ਨੈਣਾਂ ਚੋਂ ਹੰਝੂ ਕਿਰਨ ਲੱਗੇ। ਉੱਥੇ ਸਾਹਾਂ ਵਿੱਚ ਕਹਿਣ ਲੱਗੀ, "ਵੀਰੋ, ਸਾਡੇ ਦਸ਼ਮੇਸ਼ ਪਿਤਾ ਨੇ ਇਸਤਰੀ ਨੂੰ ਮਰਦਾਂ ਬਰਾਬਰ ਕੀਤੇ। ਤੁਸੀਂ ਮੈਨੂੰ ਇਸ ਧਰਮ ਯੁੱਧ 'ਚ ਕੁਰਬਾਨੀ ਦੇਣੋਂ ਕਿਉਂ ਵਰਜਦੇ ਹੋ? ਜੇ ਮਾਤਾ ਭਾਗੋ ਵੀਰਾਂ ਨਾਲ ਜਾ ਸਕਦੀ, ਮੈਂ ਕਿਉਂ ਨਹੀਂ ਜਾ ਸਕਦੀ? ਮੈਂ ਪੁਰ ਅਮਨ ਰਹਿ ਕੇ ਕੁਰਬਾਨੀ ਦੇਵਾਂਗੀ, ਮੈਂ ਮੌਤ ਤੋਂ ਨਹੀਂ ਡਰਦੀ।" ਬੀਬੀ ਦੀਆਂ ਤਰਲੇ ਭਰੀਆਂ ਗੱਲਾਂ ਸੁਣ ਕੇ ਜਥੇਦਾਰ ਚੁੱਪ ਹੋ ਗਿਆ। ਬਹਾਦਰ ਬੀਬੀ ਆਪਣਾ ਨੰਨ੍ਹਾ ਮੁੰਨਾ ਬੱਚਾ ਚੁੱਕੀ ਜਥੇ ਦੇ ਪਿੱਛੇ ਪਿੱਛੇ ਤੁਰ ਪਈ।
ਬੀਬੀ ਭਰ ਜਵਾਨ, ਸੁਸ਼ੀਲ, ਸੁਨੱਖੀ, ਨਿਰਭੈਤਾ ਤੇ ਦਲੇਰ ਸੁਭਾਅ ਦੀ ਮਾਲਕ ਸੀ। ਮੁਖੜੇ ਤੇ ਗੰਭੀਰਤਾ, ਦ੍ਰਿੜਤਾ ਤੇ ਕੁਰਬਾਨੀ ਦਾ ਜਜ਼ਬਾ ਪ੍ਰਤੀਤ ਹੁੰਦਾ ਸੀ। ਸਮਝੋ ਕੁਰਬਾਨੀ ਤੇ ਨਿਰਭੈਤਾ ਦੀ ਦੇਵੀ ਹੈ। ਕੁੱਛੜ 2 ਸਾਲ ਦਾ ਮਾਸੂਮ ਲਾਡਲਾ ਜਥੇ ਦੀ ਇੱਕ ਬਾਜੀ ਦੀ ਨਿਆਈਂ ਹਰ ਇੱਕ ਪਾਸ ਬੜਾ ਖੁਸ਼ ਹੋ ਕੇ ਚਲਾ ਜਾਂਦਾ। ਜਦੋਂ ਸਿੰਘ ਸ਼ਬਦ ਪੜ੍ਹਦੇ, ਜੈਕਾਰੇ ਲਾਉਂਦੇ, ਬੱਚਾ ਕਦੇ ਕਿਸੇ ਦੇ ਮੂੰਹ ਵੱਲ ਵੇਖਦਾ, ਕਦੇ ਕਿਸੇ ਦੇ ਮੂੰਹ ਵੱਲ। ਪੈਂਡਾ ਕਰਦੇ ਹੋਏ ਜੈਤੋ ਦੇ ਲਾਗੇ ਪੁੱਜ ਗਏ ਨੇ। ਅੱਗੋਂ ਕੁਣਸਮਾਂ ਮਿਲ ਰਹੀਆਂ ਨੇ ਕਿ ਸਰਕਾਰ ਨੇ ਮਸ਼ੀਨ ਗੰਨਾਂ ਬੀੜੀਆਂ ਹੋਈਆਂ। ਜੈਤੋ ਵਿੱਚ ਵੜਨ ਲੱਗਿਆਂ ਜਥੇਦਾਰ ਨੇ ਸਿੰਘਾਂ ਨੂੰ ਸੰਬੋਧਨ ਕਰਦਿਆਂ ਕਿਹਾ, ਤੁਹਾਨੂੰ ਪਤਾ ਹੀ ਹੈ ਅੱਗੇ ਗੋਰੀ ਸਰਕਾਰ ਨੇ ਮਸ਼ੀਨਾਂ ਬੀੜੀਆਂ। ਇਸ ਤੋਂ ਅੱਗੇ ਕੇਵਲ ਉਹ ਸਿੰਘ ਜਾਣ ਜਿਹੜੇ ਅਕਾਲ ਤਖਤ ਸਾਹਿਬ ਤੋਂ ਅਰਦਾਸ ਵਿੱਚ ਸ਼ਾਮਲ ਸਨ, ਜਿਨ੍ਹਾਂ ਨੇ ਪੂਰੇ ਅਮਨ ਰਹਿਣ ਦਾ ਪ੍ਰਣ ਕੀਤਾ ਹੈ, ਬਾਕੀ ਸਭ ਵਾਪਸ ਜਾਣ। ਜਥੇ ਦੇ ਨਾਲ ਰਸਤੇ ਵਿੱਚੋਂ ਕਾਫੀ ਸਿੱਖ ਨਾਲ ਰਲ ਗਏ ਸਨ। ਕੋਈ ਤਾਂ ਵਾਪਸ ਚਲੇ ਗਏ, ਕੋਈ ਚੋਰੀ ਅੱਗੇ ਜਾਣ ਲੱਗੇ, ਇਹ ਸੋਚ ਕੇ ਜੇ ਗੋਲੀ ਚੱਲੀ ਤਾਂ ਅਸੀਂ ਵੀ ਸ਼ਹੀਦੀ ਜਾਮ ਪੀ ਲਵਾਂਗੇ। ਜਥੇਦਾਰ ਨੇ ਬੀਬੀ ਬਲਬੀਰ ਕੌਰ ਨੂੰ ਸ਼ਹੀਦੀ ਜਥੇ ਦਾ ਪਿੱਛਾ ਕਰਦੀ ਡਿੱਠਾ। ਖੜ੍ਹਾ ਹੋ ਕੇ ਕਹਿਣ ਲੱਗਾ, ਭੈਣ ਜੀ, ਅੱਗੇ ਗੰਨਾਂ ਦੇ ਫੈਰ ਖੁੱਲ੍ਹਣ ਦਾ ਡਰ ਹੈ, ਹੁਣ ਤੁਸੀਂ ਅੱਗੇ ਨਹੀਂ ਜਾਣਾ, ਪਿੱਛੇ ਮੁੜ ਜਾਓ। ਨਿੱਕਾ ਮਾਸੂਮ ਕੁੱਛੜ ਚੁੱਕਿਆ ਹੋਇਆ ਹੈ, ਇਹਦੀ ਜਾਨ ਦਾ ਵਾਸਤਾ ਜੇ, ਇਹਦਾ ਖਿਆਲ ਕਰੋ, ਇਹਦਾ ਕੀ ਬਣੇਗਾ? ਅੱਗੇ ਬੀਬੀ ਜੀ ਹੱਥ ਜੋੜ ਕੇ ਕਹਿਣ ਲੱਗੀ, ਵੀਰ ਜੀ, ਮੈਨੂੰ ਰੋਕੋ ਨਾ, ਮੈਂ ਵੀਰਾਂ ਨਾਲ ਦਸ਼ਮੇਸ਼ ਪਿਤਾ ਜੀ ਦਾ ਅੰਮ੍ਰਿਤ ਛਕਿਆ ਹੈ, ਉਸ ਵੇਲੇ ਆਪਣਾ ਸੀਸ ਗੁਰੂ ਦੇ ਹਵਾਲੇ ਕੀਤਾ ਹੈ। ਮੈਂ ਭਾਗਾਂ ਵਾਲੀ ਹੋਵਾਂਗੀ ਜੇ ਮੈਂ ਅਤੇ ਮੇਰਾ ਪੁੱਤਰ ਆਪਣੇ ਭਰਾਵਾਂ ਦੇ ਨਾਲ ਰਲ ਕੇ ਆਪਣਾ ਸੀਸ ਗੁਰੂ ਜੀ ਨੂੰ ਅਰਪਣ ਕਰ ਦੇਵੇ। ਮੈਂ ਬਹਾਦਰ ਵੀਰਾਂ ਨੂੰ ਛੱਡ ਕੇ ਧਰਮਣ ਨਹੀਂ ਹੋਣਾ ਚਾਹੁੰਦੀ। ਵੀਰਾਂ ਦੇ ਨਾਲ ਮੇਰੇ ਲਾਡਲੇ ਨੂੰ ਕੌਮ ਦੀ ਸੇਵਾ ਕਰਨ ਦਾ ਅਵਸਰ ਮਿਲੇਗਾ, ਮੇਰਾ ਦੁੱਧ ਸਫਲਾ ਹੋ ਜਾਏਗਾ। ਉਪਰੋਕਤ ਸ਼ਬਦ ਬੋਲਦਿਆਂ ਬੀਬੀ ਭਾਵੁਕ ਹੋ ਗਈ, ਗਲਾ ਭਰ ਆਇਆ, ਬੋਲਿਆ ਨਾ ਗਿਆ। ਫਿਰ ਬੋਲੀ, ਮੇਰੇ ਵੀਰੋ, ਅਜਿਹਾ ਸੁਭਾਗਾ ਕੁਰਬਾਨੀ ਦਾ ਅਵਸਰ ਮੁੜ ਹੱਥ ਨਹੀਂ ਆਉਣਾ, ਮੈਨੂੰ ਰੋਕੋ ਨਾ। ਹੁਣ ਹੋਰਨਾਂ ਨੇ ਵੀ ਉਸ ਨੂੰ ਬੱਚੇ ਦਾ ਵਾਸਤਾ ਪਾ ਕੇ ਪਿੱਛੇ ਮੁੜਨ ਲਈ ਕਿਹਾ ਹੈ। ਉਸ ਦੀ ਆਤਮਾ ਕੁਰਬਾਨੀ ਦੇ ਕੁੰਭ ਵਿੱਚ ਕੁੱਦਣ ਲਈ ਮਜਬੂਰ ਕਰ ਰਹੀ ਹੈ। ਬੀਬੀ ਨੇ ਕਿਸੇ ਦੀ ਇੱਕ ਨਾ ਮੰਨੀ, ਦਿਲ ਨਹੀਂ ਛੱਡਿਆ। ਹਾਰ ਕੇ ਉਸ ਨੂੰ ਕੁਰਬਾਨੀ ਦੇਣ ਤੋਂ ਕਿਸੇ ਨੇ ਰੋਕਿਆ। ਅੱਗੇ ਪੰਜ ਪਿਆਰੇ ਕੇਸਰੀ ਨਿਸ਼ਾਨ ਸਾਹਿਬ ਉਠਾਏ, ਸ਼ਹੀਦੀ ਕੇਸਰੀ ਬਾਣੇ ਸਜਾ, ਕਾਲੀਆਂ ਦਸਤਾਰਾਂ, ਸਿਰ ਪਰ ਕੇਸਰੀ ਠਾਠੇ। ਸਾਰਾ ਜਥਾ ਪਿੱਛੇ ਮਟਕ ਮਟਕ ਹੱਸੂ ਹੱਸੂ ਕਰਦੇ ਖਿੜੇ ਮੱਥੇ ਮੌਤ ਲਾੜੀ ਨੂੰ ਵੱਲ ਜਾ ਰਹੇ ਸਨ। ਕਿਸੇ ਦੇ ਮੁਖੜੇ ਤੇ ਉਦਾਸੀ ਜਾਂ ਨਿਰਾਸ਼ਤਾ ਦਾ ਚਿੰਨ੍ਹ ਨਹੀਂ ਸੀ। ਸੰਤ ਸਿਪਾਹੀ ਵਾਹਿਗੁਰੂ ਦਾ ਜਾਪ ਕਰਦੇ ਜਾ ਰਹੇ ਸਨ। ਬੜੇ ਅਨੁਸ਼ਾਸਨ ਢੰਗ ਨਾਲ ਜਥੇਦਾਰ ਦੀ ਅਗਵਾਈ ਵਿੱਚ ਸਾਰੇ ਚੱਲ ਰਹੇ ਸਨ। ਰਸਤੇ ਵਿੱਚ ਹਰ ਥਾਂ ਹਰ ਧਰਮ ਦੇ ਲੋਕਾਂ ਨੇ ਇਹਨਾਂ ਨੂੰ ਜੀ ਆਇਆਂ ਆਖਿਆ। ਹੁਣ ਨਾਭਾ ਰਿਆਸਤ ਦੀ ਹੱਦ ਸ਼ੁਰੂ ਹੋ ਗਈ ਹੈ। ਪੁਲਿਸ ਨੇ ਜਥੇ ਨੂੰ ਤਾੜਨਾ ਕਰਦਿਆਂ ਕਿਹਾ ਕਿ ਅੱਗੇ ਤੁਹਾਡੇ ਲਈ ਗੰਨਾਂ ਫਿੱਟ ਕੀਤੀਆਂ ਨੇ, ਤੁਹਾਨੂੰ ਗੁਰਦੁਆਰੇ ਨਹੀਂ ਲੰਘਣ ਦੇਣਾ, ਪਿੱਛੇ ਪਰਤ ਜਾਓ। ਜਥੇਦਾਰ ਨੇ ਕਿਹਾ, ਸਿੰਘ ਅਰਦਾਸਾਂ ਕਰਕੇ ਮੌਤ ਨੂੰ ਗਲੇ ਲਾਉਣ ਲਈ ਤੁਰੇ ਹਾਂ, ਗੋਲੀਆਂ ਖਾ ਸਕਦੇ ਹਾਂ ਪਰ ਵਾਪਸ ਨਹੀਂ ਪਰਤਾਂਗੇ।
ਸ਼ੇਰ ਦਿਲ ਬਹਾਦਰ ਤੇ ਜਾਂਬਾਜ਼ ਸਨ ਸਿਪਾਹੀ, ਰੁਕੇ ਨਹੀਂ, ਛਾਤੀਆਂ ਚੌੜੀਆਂ ਕਰਕੇ ਜਾ ਰਹੇ ਸਨ, ਗੋਲੀਆਂ ਛਾਤੀਆਂ ਤੋਂ ਬਾਹਰ ਨਾ ਜਾਣ। ਹੁਣ ਜੈਤੋ ਨਗਰ ਵਿੱਚ ਦਾਖਲ ਹੋਏ। ਅੱਗੇ ਗੋਰੇ ਮਸ਼ੀਨਾਂ ਮੀੜੀ ਬੈਠੇ ਨੇ। ਸਿੰਘਾਂ ਨੇ ਜੈਕਾਰਾ ਛੱਡਿਆ, ਉਧਰੋਂ ਅੱਗੋਂ ਗੋਲੀਆਂ ਦੇ ਮੀਂਹ ਨੇ ਇਹਨਾਂ ਦਾ ਸਵਾਗਤ ਕੀਤਾ। ਗੋਲੀਆਂ ਚੱਲ ਰਹੀਆਂ ਸਨ। ਸਿੰਘ ਹਾਥੀ ਦੀ ਤੋਰ ਮਸਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਸਮਝੋ ਖੂਨ ਦੀ ਹੋਲੀ ਖੇਡ ਰਹੇ ਸਨ। ਧਰਤੀ ਤੇ ਖੂਨ ਦੀ ਸੂਹੀ ਚਾਦਰ ਵਿਛ ਗਈ, ਕਿਸੇ ਨੇ ਪਿੱਠ ਨਹੀਂ ਵਿਖਾਈ। ਬੜੀ ਜੁਰਤ ਨਾਲ ਨਿਰਭੈ ਹੋ ਕੇ ਅੱਗੇ ਵਧ ਵਧ ਕੇ ਹਿੱਕਾਂ ਡਾਹ ਕੇ ਸ਼ਹੀਦੀ ਜਾਮ ਪੀ ਰਹੇ ਨੇ। ਖੂਨ ਚੋ ਕੇ ਨਿਢਾਲ ਚੁੱਕੀ ਧਰਤੀ ਤੇ ਡਿੱਗ ਪੈਂਦੇ, ਫਿਰ ਬੜੇ ਹੌਸਲੇ ਨਾਲ ਉੱਠ ਕੇ ਗੋਲੀਆਂ ਅੱਗੇ ਆਪਣੀਆਂ ਹਿੱਕਾਂ ਡਾਹ ਡਾਹ ਕੇ ਸ਼ਹੀਦੀ ਜਾਮ ਪੀਂਦੇ। ਗੋਰੇ ਮਸ਼ੀਨ ਗੰਨਾਂ ਚਲਾਉਣ ਵਾਲੇ ਕਹਿੰਦੇ ਕਿ ਸਿੱਖ ਕਿਸ ਮਿੱਟੀ ਦੇ ਬਣੇ ਨੇ, ਕਿਹੜੀ ਰੂਹ ਇਹਨਾਂ ਵਿੱਚ ਭਰੀ ਹੈ ਜਿਹੜੀ ਮੌਤ ਨੂੰ ਮਖੌਲ ਕਰਦੀ ਹੈ। ਬੀਬੀ ਬਲਵੀਰ ਕੌਰ ਆਪਣੇ ਲਾਡਲੇ ਨੂੰ ਗਲ ਨਾਲ ਲਾ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਅੱਗੇ ਵਧ ਰਹੀ ਹੈ। ਚਿਹਰੇ ਤੇ ਮੁਸਕਰਾਹਟ ਹੈ, ਦਿਲ ਵਿੱਚ ਆਪਣੇ ਲਈ ਬਣੀ ਗੋਲੀ ਦੀ ਉਡੀਕ ਕਰ ਰਹੀ ਹੈ। ਇੰਨੇ ਚਿਰ ਨੂੰ ਇੱਕ ਗੋਲੀ ਮੱਥੇ ਵਿੱਚ ਲੱਗੀ, ਲਹੂ ਲੁਹਾਨ ਹੋ ਗਈ। ਨੰਨਾ ਵਗ ਰਹੇ ਲਹੂ ਨੂੰ ਆਪਣੇ ਹੱਥਾਂ ਨੂੰ ਲਾ ਕੇ ਖੇਡਦਾ ਖੁਸ਼ ਹੋ ਰਿਹਾ ਹੈ। ਗੋਲੀ ਖਾ ਕੇ ਅੱਗੇ ਵਧਦੀ ਜਾਂਦੀ। ਹੁਣ ਇਹ ਗੋਲੀ ਜਿਗਰ ਦੇ ਟੋਟੇ ਦੇ ਕੰਨ ਵਿੱਚ ਆ ਲੱਗੀ ਹੈ। ਅੰਤਮ ਵਾਰ ਹਿੱਕ ਨਾਲ ਲਾਉਂਦੀ, ਚੁੰਮਦੀ, ਚੱਟਦੀ ਸ਼ਹੀਦੀ ਦਾ ਜਾਮ ਪੀ ਚੁੱਕਾ ਹੈ। ਇਸ ਨੂੰ ਹੇਠਾਂ ਰੱਖਦੀ, ਲਾਗੇ ਖੜ੍ਹੀ ਹੋ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਕਹਿੰਦੀ, ਧੰਨ ਭਾਗ ਨੇ ਮੇਰੇ, ਮੇਰੇ ਲਾਡਲੇ ਮੇਰੇ ਸਾਹਮਣੇ ਕੌਮ ਵੱਲੋਂ ਚਲਾਏ ਜਾ ਰਹੇ ਧਰਮ ਯੁੱਧ ਮੋਰਚੇ ਹਿੱਸਾ ਪਾ ਕੇ ਦਸ਼ਮੇਸ਼ ਪਿਤਾ ਦੇ ਚਰਨਾਂ ਵਿੱਚ ਜਾ ਬਿਰਾਜਿਆ ਹੈ। ਮੇਰੀ ਕੁੱਖ ਸਫਲ ਕਰਕੇ ਹੀ ਗਿਆ ਹੈ। ਤੇਰੀ ਬਖਸ਼ੀ ਦਾਤ ਤੇਰੇ ਹਵਾਲੇ ਕਰ ਦਿੱਤੀ ਸਤਿਗੁਰੂ, ਕੋਈ ਸ਼ਿਕਵਾ ਨਹੀਂ, ਸਗੋਂ ਪ੍ਰਮਾਤਮਾ ਦਾ ਧੰਨਵਾਦ। ਕੋਈ ਚੀਖ ਨਹੀਂ ਮਾਰੀ, ਕੋਈ ਹੌਂ ਨਹੀਂ ਕਰੀ। ਬੜੇ ਹੌਸਲੇ ਜੁਰਤ ਦ੍ਰਿੜਤਾ ਨਾਲ ਹੌਲੀ ਹੌਲੀ ਜਥੇ ਦੇ ਪਿੱਛੇ ਤੁਰ ਪਈ ਹੈ। ਬੱਚੇ ਦੀ ਕੋਈ ਪਰਵਾਹ ਨਹੀਂ ਕੀਤੀ। ਆਪਣੇ ਮਿਸ਼ਨ ਵਿੱਚ ਮਗਨ ਗੁਰਦੁਆਰੇ ਵੱਲ ਸੀਸ ਨਿਵਾ ਕੇ ਪਰਮਾਤਮਾ ਦਾ ਧੰਨਵਾਦ ਕਰਦੀ ਹੋਈ ਸ਼ਾਂਤਮਈ ਪ੍ਰਣ ਨਿਭਾਉਂਦੀ ਗੁਰਦੁਆਰੇ ਦੇ ਲਾਗੇ ਪਹੁੰਚ ਗਈ ਹੈ। ਇਸ ਤਰ੍ਹਾਂ ਆਪਣੇ ਵੀਰਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਸ਼ਹੀਦ ਹੋਏ ਵੀਰਾਂ ਦੇ ਲਾਗੋਂ ਦੀ ਲੰਘਦੀ ਜਾ ਰਹੀ ਹੈ। ਕੱਪੜੇ ਲਹੂ ਲੁਹਾਨ ਹੋਏ, ਮਾਨੋ ਲਹੂ ਦੀ ਹੋਲੀ ਖੇਡਦੀ ਰਹੀ ਹੋਵੇ। ਇੰਨੇ ਚਿਰ ਨੂੰ ਇੱਕ ਗੋਲੀ ਛਾਤੀ ਵਿੱਚ ਲੰਘ ਗਈ। ਹੁਣ ਕੁਰਬਾਨੀ ਦੀ ਦੇਵੀ ਆਪਣੇ ਪ੍ਰਣ ਨੂੰ ਨਿਭਾਉਂਦੀ ਹੋਈ ਧਰਤੀ ਤੇ ਡਿੱਗ ਪਈ ਤੇ ਜਲਦੀ ਇਹਦੀ ਰੂਹ ਆਪਣੇ ਲਾਡਲੇ ਦੇ ਰੂਹ ਦੇ ਨਾਲ ਜਾ ਰਲੀ। ਇਸ ਤਰ੍ਹਾਂ ਸੈਂਕੜੇ ਕੁਰਬਾਨੀਆਂ ਦੇਣ ਉਪਰੰਤ 21 ਮਹੀਨੇ ਬਾਅਦ ਗੋਰੀ ਸਰਕਾਰ ਨੂੰ ਸਿੱਖਾਂ ਦੇ ਸ਼ਾਂਤਮਈ ਰੋਸ ਅੱਗੇ ਝੁਕਣਾ ਪਿਆ। ਇੰਨੀਆਂ ਕੁਰਬਾਨੀਆਂ ਬਾਅਦ 101 ਅਖੰਡ ਪਾਠਾਂ ਦੀ ਲੜੀ ਚਲਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਬੀਬੀ ਬਲਬੀਰ ਕੌਰ ਇਸ ਬਹਾਦਰ ਕਾਰਨਾਮਾ ਕਰਕੇ ਅਮਰ ਹੋ ਗਈ। ਅਤੇ ਇਹ ਸੀ ਪਿਆਰਿਓ ਗੁਰਦੁਆਰਾ ਜੈਤੋ ਗੰਗਸਰ, ਜਿਸ ਨੂੰ ਅੰਗਰੇਜ਼ੀ ਹਕੂਮਤ ਦੇ ਕੋਲੋਂ ਆਜ਼ਾਦ ਕਰਵਾਇਆ ਗਿਆ ਔਰ ਆਜ਼ਾਦ ਕਰਵਾਉਣ ਦੇ ਵਿੱਚ ਸਿੱਖਾਂ ਦਾ ਵੱਡਾ ਰੋਲ, ਜਿਸ ਦੇ ਵਿੱਚ ਸਿੱਖ ਬੀਬੀਆਂ ਦਾ ਬੜਾ ਵੱਡਾ ਰੋਲ ਸੀ। ਇਹਨਾਂ ਦੇ ਵਿੱਚ ਇੱਕ ਸ਼ਹੀਦ ਬੀਬੀ ਬਲਬੀਰ ਕੌਰ ਤੇ ਉਸਦਾ ਬੱਚਾ ਵੀ ਸ਼ਹੀਦੀ ਪਾ ਜਾਂਦੇ ਨੇ। ਸੋ ਉਹਨਾਂ ਸ਼ਹੀਦਾਂ ਨੂੰ ਨਮਨ ਹੈ, ਸਲਾਮ ਹੈ, ਕੋਟ ਕੋਟ ਪ੍ਰਣਾਮ ਹੈ। ਗੁਰੂ ਸਵਾਰਿਓ, ਅਗਰ ਆਪ ਜੀ ਨੂੰ ਇਹ ਵਿਥਿਆ ਵਿਚਾਰ ਚੰਗੀ ਲੱਗੇ, Guru 13 TV ਨੂੰ ਸਬਸਕ੍ਰਾਈਬ ਕਰ ਦਿਓ ਜੇ, ਲਾਈਕ ਕਰ ਦਿਓ ਜੇ, ਕਮੈਂਟ ਕਰਕੇ ਸਾਡੇ ਸਿਰ ਤੇ ਮਿਹਰ ਭਰੇ ਹੱਥ ਰੱਖੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।